ਭੋਗਪੁਰ ਇੰਸਪੈਕਟਰ ਰਵਿੰਦਰ, ਇਹਨਾਂ ਦੀ ਜਿਹੜੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਦੋ ਜਿਹੜੇ ਅਕਿਊਜ਼ਡ ਨੇ ਅਰੈਸਟ ਕੀਤੇ, ਜਿਹੜੇ ਯੂਪੀ ਸਹਾਰਨਪੁਰ ਦੇ ਰਹਿਣ ਵਾਲੇ ਆ, ਜਿਨ੍ਹਾਂ ਤੋਂ 4 ਕਿਲੋ 200 ਗ੍ਰਾਮ ਅਫੀਮ ਹੈ ਜਿਹੜੀ ਉਹ ਰਿਕਵਰ ਕੀਤੀ ਗਈ ਆ। ਇਹ 31 ਤਰੀਕ ਨੂੰ ਜਿਹੜੀ ਇਹ ਰਿਕਵਰੀ ਹੋਈ ਹੈ। ਇਹ ਤੇ ਇੱਕ ਹੈਗਾ ਰਫੀਕ। ਜਿਹੜਾ ਵਸੀਮ ਹੈ, ਇਹਦੀ ਉਮਰ 24 ਸਾਲ ਹੈ ਤੇ ਰਫੀਕ ਇਹਦੀ ਜਿਹੜੀ ਹੈਗੀ ਹੈ ਕਰੀਬ 40 ਸਾਲ ਹੈ। ਜਿਹੜਾ ਵਸੀਮ ਹੈ, ਇੱਕ ਉੱਥੇ ਯੂਪੀ ਸਹਾਰਨਪੁਰ ਵਿੱਚ ਇੱਕ ਢਾਬੇ ਦੇ ਕੰਮ ਕਰਦਾ। ਜਿਹੜਾ ਇਹਦਾ ਸਕਾ ਭਰਾ ਹੈਗਾ ਰਫੀਕ, ਉਹ ਉੱਥੇ 3 ਵੀਲਰ ਜਿਹੜਾ ਹੈਗਾ ਚਲਾਉਂਦਾ। ਜਿਹੜੇ ਢਾਬੇ ਵਸੀਮ ਕੰਮ ਕਰਦਾ ਹੈਗਾ ਤਾਂ ਉਹਦੀ ਉੱਥੇ ਜਿਹੜੇ ਟਰੱਕ ਡਰਾਈਵਰ ਜਾਂਦੇ ਸੀ ਜਾਂ ਉੱਥੇ ਟਰਾਂਸਪੋਰਟ ਦਾ ਕੰਮ ਕਰਨ ਵਾਲੇ ਉੱਥੇ ਜਾਂਦੇ, ਉਹਨਾਂ ਦੇ ਜ਼ਰੀਏ ਇਹਦੀ ਜਿਹੜੇ ਉੱਥੇ ਲੁਕਰੇਟਿਵ ਲੱਗਿਆ, ਉੱਥੋਂ ਸਸਤੀ ਪੰਜਾਬ ਦੇ ਵਿੱਚ ਵੱਖ ਵੇਚਿਆ ਜਾ ਸਕਦਾ। ਇਹ ਹੈਗੀ ਹੈ ਇਹਨਾਂ ਨੇ ਜਿਹੜੀ ਇਹਨਾਂ ਸਮਾਲ ਹੈਗੇ ਨੇ, ਛੋਟੇ ਕੰਜ਼ਿਊਮਰ ਹੈਗੇ ਨੇ, ਉਹਨਾਂ ਤੱਕ ਇਹਨਾਂ ਨੇ ਜਿਹੜੀ ਹੈਗੀ ਹੈ ਵੱਖ-ਵੱਖ ਤੇ ਜਿਹੜੀ ਸਪਲਾਈ, ਕਿਉਂਕਿ ਇਹਨਾਂ ਦੇ ਟਰੱਕਾਂ ਵਾਲਿਆਂ ਨਾਲ ਉੱਥੋਂ ਇਹਨਾਂ ਨੂੰ ਲੱਗਿਆ ਕਿ ਪੰਜਾਬ ਦੇ ਵਿੱਚ ਵੇਚੀ ਜਾ ਸਕਦੀ ਹੈ। ਪੁਲਿਸ ਦੀ ਜਿਹੜੀ ਇਹ ਰਿਕਵਰੀ ਪੁਲਿਸ ਨੇ ਕੀਤੀ ਹੈ, ਉਹਦੇ ਵਿੱਚ ਪੁਲਿਸ ਕਸਟਡੀ ਦੇ ਵਿੱਚ ਲੈ ਕੇ ਇਹਨਾਂ ਦੀ ਜਿਹੜੀ ਇਹ ਮਾਨਯੋਗ ਮਾਨ ਲਿਆ ਤਾਂ ਇਹਨਾਂ ਦੀ ਡੂੰਘਾਈ ਪੜਤਾਲ ਕੀਤੀ ਜਾਏ ਕਿ ਇਹ ਕਿੰਨੀ ਵਾਰ ਕਿਹੜੇ ਕਸਟਮਰ ਕਿਹਨੂੰ ਤੇ ਪਿੱਛੋਂ ਜਿਹੜੇ ਬੈਕਵਰਡ ਲਿੰਕੇਜ ਨੇ, ਕਿੱਥੋਂ ਇਹ ਕਿਸ ਬੰਦੇ ਤੋਂ ਇਹਨਾਂ ਨੇ ਪ੍ਰੋਕਿਉਰ ਕੀਤੀ ਸੀ। ਤਾਂ ਇਹ ਹੈਗੀ ਆ ਬੈਕਵਰਡ ਲਿੰਕੇਜ ਦੇ ਉੱਤੇ ਵੀ ਗਿਆ ਤੇ ਸਾਡੇ ਅੱਗੇ ਜਿੱਥੇ ਸਪਲਾਈ ਦੇਣੀ ਸੀ ਉਹਨਾਂ ਦਾ ਵੀ ਜਿਹੜਾ ਤੇ ਪਰਮਿਸ਼ਨ ਹੈਗੀ ਆ, ਉਹ ਸਾਰੀ ਵੀ ਡੂੰਘਾਈ ਜਿਹੜੀ ਹੈ ਕੀਤੀ ਜਾਵੇ।
ਸਰ, ਇਹਨਾਂ ਦੇ ਪਹਿਲੇ ਵੀ ਪਰਚੇ ਹੈ?
ਹਲੇ ਜਿਹੜੀ ਪੜਤਾਲ ਕਰ ਰਹੇ ਆ, ਇਹਨਾਂ ਜਿਹੜਾ ਰੈਕਡ ਹੈ ਪੰਜਾਬ ਦੇਖਣਾ ਪੈਣਾ, ਇਹਦੇ ਵਿੱਚੋਂ ਇਹਨਾਂ ਦੇ ਜਿਹੜੇ ਇਨਵੈਸਟੀਗੇਸ਼ਨ ਦੇ ਵਿੱਚ ਤੇ ਯੂਪੀ ਦੇ ਵਿੱਚ ਵੀ ਜਿਹੜੀ ਜਿੱਥੋਂ ਦੇ ਰਹਿਣ, ਫਿਰ ਪ੍ਰੋਪਰ ਜੇ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਅਪਡੇਟ ਆਉਂਦਾ ਤਾਂ ਤੁਹਾਡੇ ਨਾਲ ਅਸੀਂ ਸ਼ੇਅਰ।
ਦੋ ਜਾਣੇ ਜਾਂ ਇਹਦੇ ਨਾਲ ਹੋਰ ਵੀ ਹੈਗੇ ਆ?
ਸਰ, ਆਪਸ ਚ ਰਿਲੇਸ਼ਨ ਕੀ ਹੈ ਇਹਨਾਂ ਦਾ? ਰਿਲੇਸ਼ਨ ਕੀ ਆਪਸ ਚ ਦੋਨਾਂ ਦਾ?
ਇਹ ਸਕੇ ਭਰਾ ਹੈਗੇ, ਰੀਅਲ ਬ੍ਰਦਰਸ ਹੈਗੇ।
ਸਰ, ਇਹ ਦੋ ਜਾਣੇ ਹੀ ਆ, ਇਹਨਾਂ ਦੇ ਨਾਲ ਹੋਰ ਵੀ ਗੈਂਗ ਹੈਗੀ ਹੈ?
ਇਹ ਮੈਂ ਜਿਵੇਂ ਪਹਿਲਾਂ ਬਰੀਫ ਕੀਤਾ ਵੀ ਇਹਨਾਂ ਦੇ ਨਾਲ ਕੌਣ ਕੌਣ ਤੇ ਹੋਰ ਏਰੀਆ ਦੇ ਵਿੱਚ ਪਹਿਲਾਂ ਆਏ, ਸਪਲਾਈ ਕੀਤੀ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਜਿਵੇਂ ਜਾਂ ਹੋਰ ਕਿਸੇ ਸਟੇਟ 'ਚ ਵੀ ਗਏ ਹੋਣ, ਤਾਂ ਉਹ ਸਾਰੀ ਅਸੀਂ ਜਿਹੜੀ ਡੂੰਘਾਈ ਨਾਲ ਜਿਹੜੀ ਪਾਰਟ ਆਫ ਇਨਵੈਸਟੀਗੇਸ਼ਨ ਹੈਗੀ ਹੈ, ਜਦੋਂ ਉਦੋਂ ਫਿਰ ਫਰਦਰ।
ਇਹਨਾਂ ਨੇ ਅੱਗੋਂ ਇਹਨਾਂ ਨੇ ਕਿੰਨੇ ਦੀ ਵੇਚੀ, ਕਿੰਨੇ ਇਹਨਾਂ ਨੇ ਡਬਲ ਕਰਨੇ ਸੀ ਜਾਂ ਇਸ ਦੀ?
ਇਹ ਕਿ ਮੈਂ ਜੋ ਦੱਸਿਆ ਕਿ ਇਹਨਾਂ ਦੀ ਪੁੱਛਗਿੱਛ ਆਇਆ ਕਿ ਐਕਚੁਅਲੀ ਉਦੋਂ ਪਤਾ ਲੱਗ ਇਨਵੈਸਟੀਗੇਸ਼ਨ ਦੇ ਵਿੱਚ ਜਿੱਥੋਂ ਇਹਨਾਂ ਨੇ ਪ੍ਰੋਕਿਉਰ ਕੀਤੀ, ਉਹਨਾਂ ਨੂੰ ਸ਼ਾਮਲ ਕਰਾਂਗੇ ਐਂਡ ਨੈਕਸਟ ਜਿਹੜੀ ਹੈਗੀ ਦੀ ਉਮੀਦ ਕਰਦੇ ਸੀ ਇਹਨਾਂ ਨੂੰ ਵੇਚਣ ਵਾਸਤੇ।
ਸਰ, ਪਤਾ ਲੱਗਿਆ ਇਹ ਕਿੱਥੋਂ ਲੈ ਕੇ ਆਉਂਦੇ ਸੀ?
ਸਹਾਰਨਪੁਰ ਦੇ ਏਰੀਆ ਦੇ ਵਿੱਚ ਹੀ ਜਿਹੜੇ ਸਪਲਾਇਰ ਤੇ ਉਹਨਾਂ ਦੇ ਅਸੀਂ ਵਰਕ ਕਰ ਰਹੇ ਹਾਂ। ਉਹ ਤੁਹਾਡੇ ਨਾਲ ਉਦੋਂ ਅਸੀਂ ਕਰਾਂਗੇ ਜਦੋਂ ਉਹਨਾਂ ਤੇ ਰਾਉਂਡ ਅਪ ਕਰਾਂਗੇ। ਇਹ ਦੇ ਵਿੱਚ ਜਿਹੜਾ ਮੇਨ ਦੇ ਵਿੱਚ ਪਤਾ ਜਿਹੜਾ ਪ੍ਰਾਈਵੇਟ ਗੱਡੀ ਦੇ ਨਹੀਂ ਕਰਦੇ। ਇਹਨਾਂ ਦਾ ਹੈਗਾ ਉਹ ਟੈਸਟ ਦੇ ਵਿੱਚ ਹੀ ਆਏਗਾ ਕਿ ਆਪ ਜਿਹੜੇ ਇਸ
ਚੈਕਿੰਗ ਦੌਰਾਨ
ਇੰਸਪੈਕਟਰ ਰਵਿੰਦਰ ਕੁਮਾਰ ਜਿਹੜੇ ਏਰੀਆ ਜਿਹੜਾ ਦੇ ਦੌਰਾਨ ਜਿਹੜੀ ਇਹਨਾਂ ਦੀ ਚੈਕਿੰਗ ਕੀਤੀ ਤਾਂ ਉਹ ਜਿਹੜੀ ਇਹਨਾਂ ਦੀ ਅਰੈਸਟ ਹੋਈ ਹੈ, ਨਾਲ ਅਫੀਮ ਜਿਹੜੀ ਹੈ ਰਿਕਵਰੀ ਹੋਈ।
ਕੋਈ ਵਾਹੀਕਲ ਵਹੀਕਲ ਵੀ ਇਹਨਾਂ
ਮੈਂ ਤੁਹਾਨੂੰ ਦੱਸ, ਇਹ ਪਬਲਿਕ ਟਰਾਂਸਪੋਰਟ ਦਾ ਜਿਹੜੀ ਟ੍ਰੇਨ ਦੇ ਉੱਪਰ ਆਉਂਦੇ ਸੀ, ਤਾਂ ਇਹਦੇ ਵਿੱਚ ਇਹਨਾਂ ਨੇ ਟਾਰਗੇਟ ਜਾਂ ਵੇਚਣੀ ਸੀ, ਤਾਂ ਉਹ ਸਾਰਾ ਕਿਉਂਕਿ ਰਿਕਵਰੀ ਚਾਰ ਪ੍ਰੀ ਪਲਾਨਡ ਹੋਏਗਾ ਕਿ ਕਿੱਥੇ ਜਾਣਾ ਕੀ ਨਹੀਂ, ਉਹ ਸਾਰੇ ਬੈਕਵਰਡ ਜਿਹੜੀ ਸਾਡੀ ਇਨਵੈਸਟੀਗੇਸ਼ਨ ਉਹਨੂੰ ਕੰਪਲੀਟ ਕਰਕੇ ਫਿਰ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕੀਤੀ ਜਾਏਗੀ। ਧੰਨਵਾਦ।
ਕੋਈ ਡਰੱਗ ਮਨੀ ਵੀ ਇਹਨਾਂ ਕੋਲ ਬਰਾਮਦ ਹੋਈ?
ਨਹੀਂ, ਡਰੱਗ ਨਹੀਂ।
ਠੀਕ ਉਹ।
ਮੈਂ ਮਾਈਕ।